ਉਹ ਇੱਕ ਬਜ਼ੁਰਗ ਹੈ, ਹੱਥ ਕੰਬਦੇ ਪਏ ਨੇ ਵਿਚਾਰੇ ਦੇ, ਉਹਦੇ ਤੋਂ 80,000 ਰੁਪਇਆ ਲੈ ਗਿਆ ਇਹ ਕੀ ਉਹ ਆਪਣੇ ਕੁਲਾਰ ਵਾਲਾ ਪਾਲਾ। ਤਰ੍ਹਾਂ ਤਰ੍ਹਾਂ ਦੇ ਹੋਰ ਪਖੰਡੀ ਬਾਬਿਆਂ ਨੂੰ ਮਿਲੇ ਆ, ਅਗਲਾ ਨੰਬਰ ਸਾਡਾ ਪਾਲੇ ਦਾ ਗਾ।
ਇੰਨਾ ਲੋਕ ਉਹਦੇ ਬਾਬੇ ਦੇ ਪੈਰੀਂ ਹੱਥ ਲਾਉਂਦੇ ਨੇ, ਬਾਬੇ ਨੂੰ ਰੱਬ ਸਮਾਨ ਪੂਜਦੇ ਨੇ, ਉਹ ਕੋਈ ਨਾ ਕੋਈ ਤਾਂ ਗੱਲਬਾਤ ਹੈ ਨਾ ਜਿਹੜੀ ਐਡੀ ਵੱਡੀ ਗਿਣਤੀ 'ਚ ਉੱਥੇ ਲੋਕ ਇਕੱਠੇ ਹੋ ਜਾਂਦੇ ਨੇ।
ਜੀ, ਜਿਹੜੀ ਦਵਾ ਗਈ ਨਾ, ਇਹਦੇ ਵਰਗੇ ਪਖੰਡੀਆਂ ਦੀ, ਲੁਟੇਰਿਆਂ ਦੀ ਨਹੀਂ, ਇਹ ਪਖੰਡੀ ਹੈ।
ਤੁਸੀਂ ਲੁਟੇਰਾ ਕਿਵੇਂ ਕਹਿੰਦੇ ਹੋ?
ਇਹ ਕਿਸੇ ਦੇ, ਉਹ ਦੇਖੋ ਤੁਹਾਡੇ ਸਾਹਮਣੇ, ਉਹਨੂੰ ਧਰਮ ਦੀ ਆੜ 'ਚ ਨਹੀਂ ਲੁੱਟਿਆ ਜੀ। ਪਾਲੇ ਪਖੰਡੀ, ਤੈਂ ਜੋ ਇਲਾਜ ਕੀਤੇ ਆ, ਤੁਹਾਡੀ ਵੀਡੀਓ, ਮੈਨੂੰ ਨਹੀਂ ਪਤਾ ਤੇਰਾ ਘਰ ਕਿੱਥੇ ਆ, ਮੈਨੂੰ ਨਹੀਂ ਪਤਾ ਤੂੰ ਕਿੱਥੇ ਰਹਿਣਾ, ਤੂੰ ਕਿੱਥੇ Pakhand ਕਰਦਾ। ਤੇਰੀ ਵੀਡੀਓ ਅਸੀਂ ਦੇਖਦੇ ਹਾਂ ਜਿਹਦੇ 'ਚ ਤੂੰ ਸਾਬਤ ਕਰਾਉਣਾ ਗਾ, ਕਹਿਣਾ ਗਾ ਲੋਕਾਂ ਨੂੰ ਠੀਕ ਕਰਦਾ। ਜੇਕਰ ਤੇਰੇ 'ਚ ਸ਼ਕਤੀ ਹੈ, ਅਸੀਂ ਲੈ ਕੇ ਆਵਾਂਗੇ ਕਿਸੇ ਬਿਮਾਰ ਨੂੰ, ਅਸੀਂ ਲੈ ਕੇ ਆਵਾਂਗੇ ਕੈਂਸਰ ਵਾਲੇ ਨੂੰ, ਤੂੰ ਉਹਨੂੰ ਠੀਕ ਕਰਕੇ ਦਿਖਾਈ ਬਗੈਰ ਦਵਾਈ ਤੋਂ।
ਤੁਸੀਂ ਪਾਲੇ ਬਾਬੇ ਦੇ ਬਾਰੇ ਜਿਹੜੀਆਂ ਗੱਲਾਂ ਕਹੀਆਂ ਨੇ, ਤੁਸੀਂ ਕਿਵੇਂ ਮਤਲਬ ਇੱਕ ਬੋਲ ਸਕਦੇ ਹੋ ਕਿਸੇ ਵਿਅਕਤੀ ਦੇ ਖਿਲਾਫ?
ਜਿਹੜੇ ਕਹਿੰਦੇ ਨੇ ਮੈਂ ਤਾਂ ਇਹਨੂੰ ਵੀ ਮੰਨਦਾ, ਇਹਨੂੰ ਵੀ ਮੰਨਦਾ, ਇਹਨੂੰ ਮੰਨਦਾ, ਤਾਂ ਗੁਰੂ ਸਾਹਿਬ ਸਪਸ਼ਟ ਹੈ ਵੀ ਜਿਵੇਂ ਇੱਕ ਦਰ ਦਰ ਤੇ ਕੁੱਤਾ ਹੁੰਦਾਗਾ ਵੀ ਜਿਹਦਾ ਇੱਕ ਸਟੈਂਡ ਨਹੀਂ, ਆਪਾਂ ਕਹਿ ਦਿੰਦੇ ਆਮ ਕਹਾਵਤ ਹੈ ਕਿ ਸਾਈਕਲ ਦਾ ਵੀ ਸਟੈਂਡ ਹੁੰਦਾ ਵੀ, ਸੋ ਤਰ੍ਹਾਂ ਤਰ੍ਹਾਂ ਦੀ ਇਹਨਾਂ ਨੇ ਆੜ ਲੈਤੀ ਹੋਈ ਹੈ। ਜਿਵੇਂ ਲੰਡੇ ਨੂੰ ਖੁੰਡਾ ਕਹਿੰਦੇ ਹੁੰਦੇ ਆ, ਬਲ ਪਾ ਕੇ ਮਿਲ ਜਾਂਦਾ। ਹੁਣ ਕੁਝ ਕੁ ਪਖੰਡੀਆਂ ਦੇ ਅਸੀਂ 3 ਮਹੀਨਿਆਂ ਤੋਂ 50-60 ਚੌਂਕੀਆਂ ਜਿਹੜੀਆਂ ਕੁਛ ਫੋਨ ਤੇ ਬੰਦ ਕਰਾਤੀਆਂ, ਕੁਛ ਮੌਕੇ ਤੇ ਜਾ ਕੇ।
ਸਤਿ ਸ਼੍ਰੀ ਅਕਾਲ, Puadh web tv ਦੇਖ ਰਹੇ ਹੋ ਤੁਸੀਂ, ਮੈਂ Dhanwant Singh Ghuman. ਅੱਜ 16 ਤਰੀਕ ਹੈ। ਭਾਈ ਮਨਪ੍ਰੀਤ ਸਿੰਘ ਜਿਹੜੇ ਕਿ Punjab ਦੇ ਵਿੱਚ ਸਿਰ ਘੁਮਾਉਣ ਵਾਲੇ ਬਾਬੇ ਨੇ ਜਾਂ ਪੁੱਛਾ ਦੇਣ ਵਾਲੇ ਬਾਬੇ ਨੇ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾ ਰਹੇ ਨੇ ਕਿ ਪਖੰਡਵਾਦ ਹੈ ਜਿਹੜਾ ਉਹ Punjab ਦੇ ਵਿੱਚੋਂ ਖਤਮ ਕੀਤਾ ਜਾਵੇ। ਸੋ ਭਾਈ ਮਨਪ੍ਰੀਤ ਸਿੰਘ ਨੂੰ ਅੱਜ Pala baba ਜਿਹੜੇ ਕੁਲਾਰਾਂ ਵਾਲੇ ਨੇ Smana ਦੇ ਕੋਲ, ਉਹਨਾਂ ਨੂੰ ਮਿਲਣ ਦਾ ਅੱਜ ਸਮਾਂ ਸੀ ਉਹਨਾਂ ਦੇ ਨਾਲ, ਕਿਉਂਕਿ ਭਾਈ ਮਨਪ੍ਰੀਤ ਸਿੰਘ ਦੇ ਉੱਤੇ ਪਾਲੇ ਬਾਬੇ ਕੁਲਾਰਾਂ ਵਾਲਿਆਂ ਦੇ ਵੱਲੋਂ ਇੱਕ ਦਰਖਾਸਤ ਲਿਖਾਈ ਗਈ ਸੀ, ਜਿਸ ਤੋਂ ਬਾਅਦ ਆਪਣੇ ਜਥੇ ਦੇ ਨਾਲ ਭਾਈ ਮਨਪ੍ਰੀਤ ਸਿੰਘ Smana ਆਉਂਦੇ ਨੇ ਤੇ ਉਹਨਾਂ ਦੇ ਜਥੇ ਦੇ ਨਾਲ ਹੀ ਮੇਰੇ ਪੱਤਰਕਾਰ ਵੀਰ ਵੀ ਪਹੁੰਚੇ ਨੇ। ਇਹ ਪੱਤਰਕਾਰ ਵੀਰ ਵੀ ਬਹੁਤ ਸਾਰੀਆਂ ਗੱਲਾਂ ਜਿਹੜੇ ਭਾਵੁਕ ਹੋ ਕੇ ਉੱਥੇ ਬੋਲ ਰਹੇ ਸੀ, ਮੈਂ ਗੱਲਬਾਤ ਕਰਨੀ ਚਾਹਾਂਗਾ। ਬਾਈ ਜੀ, ਤੁਸੀਂ ਪਾਲੇ ਬਾਬੇ ਦੇ ਬਾਰੇ ਜਿਹੜੀਆਂ ਗੱਲਾਂ ਕਹੀਆਂ ਨੇ, ਤੁਸੀਂ ਕਿਵੇਂ ਮਤਲਬ ਇੱਕ ਬੋਲ ਸਕਦੇ ਹੋ ਕਿਸੇ ਵਿਅਕਤੀ ਦੇ ਖਿਲਾਫ ਇਸ ਤਰ੍ਹਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਕਹਿ ਰਹੇ, ਸੱਚ ਕੀ ਵੇਲਾ ਵਿਚਾਰ ਮੰਚ ਤੋਂ ਪ੍ਰਧਾਨ ਹੈ ਜੀ। ਸੋ ਤੁਸੀਂ ਜਿਹੜੀਆਂ ਗੱਲਾਂ ਕਹੀਆਂ ਵੀ ਕਿਵੇਂ ਤੁਸੀਂ ਕਿਸੇ ਕੋਲ ਬੋਲ ਸਕਦੇ ਹੋ, ਕੋਈ ਵੀ ਵਿਅਕਤੀ ਜੋ ਸਮਾਜ ਨੂੰ ਗੰਧਲਾ ਕਰਦਾ, ਲੁੱਟ ਖਸੁੱਟ ਕਰਦਾ, ਧਰਮ ਦੀ ਆੜ 'ਚ ਕਰਦਾ, ਭੋਲੇ ਭਾਲੇ ਲੋਕਾਂ ਨੂੰ ਲੁੱਟਦਾ, ਇਹ ਹਰ ਇੱਕ ਨਾਗਰਿਕ ਦਾ ਅਧਿਕਾਰ ਹੈ, ਉਹ ਬੋਲ ਸਕਦਾਗਾ। ਉਹ ਗੱਲ ਵੱਖਰੀ ਹੈ, ਉਹਨਾਂ ਦੀ ਜ਼ਮੀਰ ਜਿਹਨਾਂ ਦੀ ਮਰੀ ਹੋਈ ਹੈ ਉਹ ਨਹੀਂ ਬੋਲਦੇ ਜੀ।
ਤੇ ਬਾਈ ਜੀ, ਤੁਸੀਂ ਪਾਲੇ ਬਾਬੇ ਦੇ ਖਿਲਾਫ ਵੀ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਜਿਸ ਤਰ੍ਹਾਂ ਕਾਮਨ ਵਾਈਟ ਹੋ ਰਹੀ ਸੀ ਉਦੋਂ ਬੋਲੀਆਂ ਨੇ ਕਿ ਜੇ ਪਾਲਾ ਸੱਚਾ ਤਾਂ ਇੱਥੇ ਆਵੇ, ਤਾਂ ਇਸ ਤਰ੍ਹਾਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਤੁਹਾਨੂੰ ਪਾਲੇ ਦੇ ਵਿੱਚ ਕੀ ਕਮੀ ਲੱਗਦੀ ਹੈ, ਕਿਸ ਪੱਖੋਂ ਝੂਠਾ ਲੱਗਦਾ ਤੁਹਾਨੂੰ?
ਸੋ ਪਹਿਲੀ ਗੱਲ ਤਾਂ ਅੱਜ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਤੁਹਾਡੇ ਜਰੀਏ, ਚੈਨਲ ਦੇ ਜਰੀਏ ਹਨਾ, ਅਸੀਂ ਦੱਸ ਦੇਣਾ ਚਾਹੁੰਦੇ ਕਿ ਅੱਜ ਅਸੀਂ ਸਮਾਣੇ ਦੇ ਵਿੱਚ ਜਿਹੜੇ ਬੁਲਾਏ ਸੀ ਬਾਬਾ ਮਨਪ੍ਰੀਤ ਸਿੰਘ ਫਰੀਦਕੋਟ ਤੇ ਦਾਸ ਪਰਮਜੀਤ ਸਿੰਘ ਕੈਰੇ ਵੱਲੋਂ ਪਿਛਲੇ ਸਮੇਂ ਤੋਂ ਸਾਡੇ ਪਖੰਡਵਾਦ ਭਜਾਓ Punjab ਬਚਾਓ ਯੁੱਧ ਪਖੰਡਵਾਦ ਵਿਰੁੱਧ ਜਿਹੜੀ ਮੁਹਿੰਮ ਤੋਰੀ ਹੋਈ ਹੈ, ਉਸ ਮੁਹਿੰਮ ਦੇ ਤਹਿਤ ਇਹ ਜਿਵੇਂ ਲੰਡੇ ਨੂੰ ਖੁੰਡਾ ਕਹਿੰਦੇ ਹੁੰਦੇ ਆ, ਵਲ ਪਾ ਕੇ ਮਿਲ ਜਾਂਦਾ। ਹੁਣ ਕੁਝ ਕੁ ਪਖੰਡੀਆਂ ਦੇ ਅਸੀਂ 3 ਮਹੀਨਿਆਂ ਤੋਂ 50-60 ਚੌਂਕੀਆਂ ਜਿਹੜੀਆਂ ਕੁਛ ਫੋਨ ਤੇ ਬੰਦ ਕਰਾਤੀਆਂ, ਕੁਛ ਮੌਕੇ ਤੇ ਜਾ ਕੇ ਉਹਨਾਂ ਨਾਲ ਬਾਬੇ ਨਾਨਕ ਦਾ ਸਿਧਾਂਤ। ਸੋ ਮਾਫੀ ਚਾਹੁੰਦਾ ਇਸ ਗੱਲ ਤੁਹਾਡੇ ਸਵਾਲ ਨੂੰ ਵਿਚਾਲੇ ਰੋਕ ਕੇ ਮੈਂ ਦੱਸਣਾ ਚਾਹੁੰਦਾ ਕਿ ਜੋ ਇਹ ਲਹਿਰ ਮੁਹਿੰਮ ਵਿੱਢੀ ਵੀ ਹੈ, ਇਹ ਨਾ ਤਾਂ ਪਰਮਜੀਤ ਸਿੰਘ ਕੈਰੇ ਦੀ ਆਪਣੀ ਹੈ, ਨਾ ਬਾਬਾ ਮਨਪ੍ਰੀਤ ਸਿੰਘ ਦੀ ਹੈ। ਇਹ ਰੋਸ ਨ ਕੀਜੈ ਉੱਤਰ ਦੀਜੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮੇਰੇ ਪਾਤਸ਼ਾਹ ਦਾ ਜਿਹੜਾ ਸਿਧਾਂਤ ਹੈ, ਗੁਰਬਾਣੀ ਦਾ ਸਿਧਾਂਤ ਹੈ। ਅਸੀਂ ਇਹਨਾਂ ਪਖੰਡੀਆਂ ਨੂੰ ਜਿਹੜੇ ਧਾਰਮਿਕ ਫੋਟੋਆਂ ਦਾ ਓਟ ਆਸਰਾ ਲੈ ਕੇ, ਇਹਨਾਂ ਦਾ ਧਰਮ ਨਹੀਂ ਹੈ, ਧਰਮ ਕੀ ਧਰਮ ਹੈ? ਇਹ ਜਿਹੜੇ ਕਹਿੰਦੇ ਜੀ ਤਰ੍ਹਾਂ ਤਰ੍ਹਾਂ ਦੀਆਂ ਅਲੱਗ-ਅਲੱਗ, ਸਾਰੇ ਸਾਡੇ ਲਈ ਸਤਿਕਾਰਯੋਗ ਹੈ, ਕਿਸੇ ਵੀ ਦੇਵੀ ਦੇਵਤੇ ਦੀ ਫੋਟੋ ਹੈ, ਲੇਕਿਨ ਜਿਵੇਂ ਉਹ ਸਰਕਸ ਦੇ ਵਿੱਚ ਨਹੀਂ ਹਰ ਇੱਕ ਤਰ੍ਹਾਂ ਦੇ ਮਤਲਬ ਕਿ ਆਪਾਂ ਉਹ ਕਰਦੇ ਤਰ੍ਹਾਂ ਤਰ੍ਹਾਂ ਦੀਆਂ ਫੋਟੋਆਂ ਲਾ ਕੇ ਅਸੀਂ ਇਹਨੂੰ ਵੀ ਮੰਨਦੇ, ਇਹਨੂੰ ਵੀ ਮੰਨਦੇ, ਇਹਨੂੰ ਵੀ ਮੰਨਦੇ। ਦੱਸੋ ਜੀ, ਇਹ ਲਈ ਤਾਂ ਗੁਰਬਾਣੀ ਨੇ ਕਿਹਾ ਗਾ ਕਿ ਆਪਣਾ ਜਿਵੇਂ ਗੁਰੂ ਸਾਹਿਬ ਨੇ ਮਤਲਬ ਕਿ ਇਹਨਾਂ ਗੁਰਬਾਣੀ ਨੇ ਇਹਦਾ ਖੰਡਨ ਕੀਤਾ ਗਾ ਵੀ ਅਲੱਗ-ਅਲੱਗ ਹਨਾ, ਸੁੱਖ ਕੈ ਹੇਤ, ਗੁਰਬਾਣੀ ਨੇ ਕਿਹਾ ਕਿ ਸੁੱਖ ਕੈ ਹੇਤ ਬਹੁਤ ਦੁੱਖ ਪਾਵੈ, ਸੇਵ ਕਰੈ ਜਨ ਜਨ ਕੀ, ਦੁਆਰੈ ਦੁਆਰ ਸੁਆਨ ਜੋ ਡੋਲਤ, ਨਹਿ ਸੁਧ ਰਾਮ ਭਜਨ ਕੀ। ਗੁਰਬਾਣੀ ਜਿਹੜੇ ਕਹਿੰਦੇ ਨੇ ਮੈਂ ਤਾਂ ਇਹਨੂੰ ਵੀ ਮੰਨਦਾ, ਇਹਨੂੰ ਵੀ ਮੰਨਦਾ, ਇਹਨੂੰ ਮੰਨਦਾ, ਤਾਂ ਗੁਰੂ ਸਾਹਿਬ ਸਪਸ਼ਟ ਹੈ ਵੀ ਜਿਵੇਂ ਇੱਕ ਦਰ ਦਰ ਤੇ ਕੁੱਤਾ ਹੁੰਦਾਗਾ ਵੀ ਜਿਹਦਾ ਇੱਕ ਸਟੈਂਡ ਨਹੀਂ, ਆਪਾਂ ਕਹਿ ਦਿੰਦੇ ਆਮ ਕਹਾਵਤ ਹੈ, ਇੱਕ ਸਾਈਕਲ ਦਾ ਵੀ ਸਟੈਂਡ ਹੁੰਦਾ ਵੀ। ਸੋ ਤਰ੍ਹਾਂ ਤਰ੍ਹਾਂ ਦੀ ਇਹਨਾਂ ਨੇ ਆੜ ਲੈਤੀ ਹੋਈ ਹੈ। ਉਹ ਜਿਨ੍ਹਾਂ ਦੀ ਵੀ ਫੋਟੋਆਂ ਨੇ ਉਹ ਸਾਡੇ ਲਈ ਸਤਿਕਾਰਯੋਗ ਹੈ, ਕਿਸੇ ਵੀ ਪੀਰ ਬਾਬੇ ਦੀ ਲਾਈ ਹੈ, ਲੇਕਿਨ ਇਹਨਾਂ ਦੀ ਆੜ ਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ, ਜਿਵੇਂ ਹੁਣ ਤੁਹਾਡੇ ਸਾਹਮਣੇ ਜੀ ਉਹ ਇੱਕ ਬਜ਼ੁਰਗ ਹੈ, ਹੱਥ ਕੰਬਦੇ ਪਏ ਨੇ ਵਿਚਾਰੇ ਦੇ, ਉਹਦੇ ਤੋਂ 80,000 ਰੁਪਇਆ ਲੈ ਗਿਆ ਇਹ ਕੀ ਉਹ ਆਪਣੇ ਕੁਲਾਰ ਵਾਲਾ ਪਾਲਾ। ਸੋ ਇਸ ਤਰ੍ਹਾਂ ਦੀ ਉਹ ਧਰਮ ਦੀ ਆੜ ਦੇ ਵਿੱਚ ਕਿਸੇ ਨੂੰ ਕਹਿੰਦਾ ਵੀ ਮੈਂ ਕੈਂਸਰ ਠੀਕ ਕਰਦਾ, ਕਿਸੇ ਨੂੰ ਆਹ ਕਰਦਾ, ਉਹਨੂੰ ਅਸੀਂ ਚੈਲੰਜ ਕਰਦੇ ਹਾਂ। ਉਹਨੂੰ ਤੁਹਾਡੇ ਚੈਨਲ ਤੇ ਉਹਨੂੰ ਮੈਂ ਪਖੰਡੀ ਕਹਿਣਾ, ਉਹ ਮੇਰੇ ਤੇ ਪਖੰਡੀ ਕਹਿਣ ਦਾ ਦਾਅਵਾ ਠੋਕ ਦੇ ਕੋਰਟ 'ਚ, ਜਿੱਥੇ ਵੀ ਉਹਦੇ ਮਨ ਨੂੰ ਤਸੱਲੀ ਹੈ, ਮੈਂ ਉਹਨੂੰ ਪਖੰਡੀ, ਉਹਦਾ ਪਖੰਡਵਾਦ ਸਾਬਤ ਕਰ ਸਕਦਾ ਉਹਦੇ ਵਿਦ ਪ੍ਰੂਫ ਜੀ। ਸੋ ਇੱਕ ਪਖੰਡੀ ਉਹਦੇ ਬੰਨੇ ਲੁੱਟ ਖੁੱਟ ਕੀਤੀ, ਉਹਦੇ ਕੰਨੀ ਦਰਖਾਸਤ ਦਿੱਤੀ ਗਈ ਸੀ, ਉਹ ਬੁਖਲਾਹਟ 'ਚ ਆ ਗਿਆ ਸਾਡੀਆਂ ਵੀਡੀਓ ਦੇਖ ਕੇ, ਉਹਨੇ ਇੱਕ ਝੂਠੀ ਮੂਠੀ ਦਰਖਾਸਤ ਦੇਤੀ ਬਾਬਾ ਮਨਪ੍ਰੀਤ ਸਿੰਘ ਤੇ ਸਾਡੇ ਜੱਥੇ ਤੇ ਕਿ ਜੀ ਇਹਨਾਂ ਨੇ ਸਾਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਉਹ ਭਲੇ ਲੋਕੋ, ਅਸੀਂ ਜਾਨੋਂ ਮਾਰਨ ਦੀ ਨਹੀਂ, ਜੋ ਅਸੀਂ ਕੁਝ ਦੇਖ ਰਹੇ ਹਾਂ, ਤੁਸੀਂ ਵੀ ਦੇਖ ਰਹੇ ਹੋ ਜੀ, ਸਾਡੀ ਵੀਡੀਓ ਅਸੀਂ ਵਿਚਾਰ ਕਰਦੇ ਹਾਂ, ਰੋਸ ਨਾ ਕੀਜੈ ਉੱਤਰ ਦੀਜੈ। ਅਸੀਂ ਕਹਿੰਦੇ ਯਾਰ ਤੂੰ ਐ ਭਖਦਾ ਕਿਉਂ ਆ, ਧਮਕੇ ਵੀ ਇੱਧਰ ਤੂੰ ਬੈਠ ਕੇ ਵਿਚਾਰ, ਜੋ ਅਸੀਂ ਪੁੱਛਿਆ ਅਸੀਂ ਤੈਨੂੰ ਕਹਿੰਦੇ ਵੀ ਤੇਰੇ 'ਚ ਕੋਈ ਸ਼ਕਤੀ ਕਰਾਮਾਤ ਨਹੀਂ, ਤੂੰ ਪਖੰਡੀ ਹੈ, ਤੂੰ ਸਾਬਤ ਕਰਾ। ਠੀਕ ਹੈ ਜੀ। ਸੋ ਅੱਜ ਦਰਖਾਸਤ ਦਿੱਤੀ ਗਈ ਸੀ, ਅਸੀਂ ਉਹ ਦਰਖਾਸਤ ਦੇ ਜ਼ਰੀਏ ਆਏ ਸੀ, ਉਹ ਬੁਖਲਾਹਟ 'ਚ ਆਇਆ ਹੋਇਆਗਾ।
ਬਾਈ ਜੀ, ਜਿਹੜੀ ਇਹ ਦਰਖਾਸਤ ਦਿੱਤੀ ਗਈ ਸੀ Pala baba ਜੀ ਦੇ ਵੱਲੋਂ, ਕਿ ਉਹ ਦਰਖਾਸਤ ਤੋਂ ਪਹਿਲਾਂ ਤੁਹਾਡੇ ਵੱਲੋਂ ਕੋਈ ਫੋਨ ਕਾਲ ਤੇ ਜਾਂ ਤੁਹਾਡੇ ਜਥੇ ਵੱਲੋਂ ਭਾਈ ਮਨਪ੍ਰੀਤ ਸਿੰਘ ਵੱਲੋਂ ਕੋਈ ਫੋਨ ਕਾਲ ਤੇ ਗੱਲਬਾਤ ਹੁੰਦੀ ਆ ਪਾਲੇ ਬਾਬੇ ਨਾਲ ਜਾਂ ਕਿਸੇ ਤਰ੍ਹਾਂ ਦਾ ਕੋਈ ਤਕਰਾਰ ਹੁੰਦਾ?
ਜੀ ਜੀ ਜੀ। ਨਹੀਂ ਜੀ, ਅਸੀਂ ਤੁਹਾਡੇ ਵਰਗੇ ਵੀਰਾਂ ਦੇ ਜਿਹੜੇ ਪੱਤਰਕਾਰਾਂ ਰਾਹੀਂ, ਪ੍ਰਿੰਟ ਮੀਡੀਆ ਲਾ ਲਓ ਜੀ ਜਾਂ ਹਨਾ ਇਲੈਕਟ੍ਰੋਨਿਕ ਮੀਡੀਆ ਰਾਹੀਂ ਜਿਹੜੀਆਂ ਵੀਡੀਓ ਆਈਆਂ ਨੇ, ਵੀਡੀਓ ਅਸੀਂ ਦੇਖੀਆਂ, ਵੀਡੀਓ ਵਿੱਚ ਉਹ ਸਿਰ ਘੁਮਾ ਘੁਮਾ ਕੇ ਹਨਾ ਕਹਿ ਰਿਹਾ ਫਲਾਨਾ ਖੜਾ ਹੋ ਜਾ, ਜੇ ਉਹ ਹੈ ਵਗੈਰਾ, Pakhand ਉਹਦਾ ਰਚਿਆ। ਉਹ ਵੀਡੀਓ ਦੇਖ ਕੇ ਹੀ ਬਾਬਾ ਮਨਪ੍ਰੀਤ ਸਿੰਘ ਨੇ ਇੱਕ ਵੀਡੀਓ ਪਾਤੀ। ਉਹਦੇ 'ਚ ਕੀ ਹੈ, ਉਹਦੇ 'ਚ ਇਹੀ ਲਿਖਿਆ ਸੀਗਾ ਵੀ ਜਿਵੇਂ ਹੁਣ ਅਸੀਂ ਸਾਡੀ ਇਹ ਲਹਿਰ ਲਾ ਲਓ, ਸਾਡੀ ਡੇਟਾਂ ਪਾਈਆਂ ਵੀ ਅੱਜ ਇੰਨੀ ਤਰੀਕ ਨੂੰ ਉੱਥੇ ਜਾਣਾ, ਜਿਵੇਂ ਹੁਣ 18 ਨੂੰ ਵੀ ਜਾਣਾ ਤਾਂ ਬਾਰੀ ਕਹਾਂਗੇ ਨਹੀਂ ਜੀ ਵੀ ਅਗਲੀ ਵਾਰੀ ਫਲਾਨੇ ਦੀ ਹੈ। ਮੰਨ ਲਓ ਵੀ ਹੁਣ ਜੇ ਅਸੀਂ ਕਹਿ ਰਹੇ ਹਾਂ ਵੀ ਉਹ ਕੋਈ ਬੀਬੀ ਨੇ ਕਿਹਾ ਸੀ ਬਾਬਾ ਮਨਪ੍ਰੀਤ ਸਿੰਘ ਕੋਲ ਵੀਡੀਓ ਪਹੁੰਚਾ ਦਿਓ, ਅਸੀਂ ਗੱਲ ਕਰਾਂਗੇ, ਤਾਂ ਉਹਨੂੰ ਬਾਰੀ ਹੀ ਕਹਾਂਗੇ। ਉਹ ਦਰਖਾਸਤ ਦੇ ਕੇ SHO ਸਾਹਿਬ ਵੀ ਕਹਿ ਰਿਹਾ ਵੀ ਫਿਰ ਤੁਸੀਂ ਕਿਹਾ ਵੀ ਅਗਲਾ ਨੰਬਰ, ਇਹਨੂੰ ਧਮਕੀ ਥੋੜ੍ਹਾ ਸਾਬਤ ਕਰਾ ਰਹੇ ਹਾਂ ਇੱਕ ਜ਼ਿੰਮੇਵਾਰ। ਸੋ ਮੈਨੂੰ ਇਸ ਗੱਲ ਤੇ ਅਫਸੋਸ ਹੈ, ਇੱਕ ਥਾਣੇ ਦੇ ਮੁਖੀ ਨੇ ਉਹ ਇਸ ਨੂੰ ਇਸ਼ੂ ਬਣਾ ਰਹੇ ਨੇ ਹਨਾ।
ਮਤਲਬ ਵੀ ਤੁਹਾਡੀ ਭਾਸ਼ਾ ਸੀ ਜਿਹੜੀ ਇਸ ਤਰ੍ਹਾਂ ਦੀ ਸੀ ਕਿ ਅਗਲਾ ਨੰਬਰ ਇਸ ਬਾਬੇ ਦਾ, ਫਿਰ ਅਗਲਾ ਨੰਬਰ ਇਸ ਬਾਬੇ ਦਾ।
ਹਾਂਜੀ ਹਾਂਜੀ, ਹੁਣ ਬਾਈ ਜੀ ਆਹ ਟਰੱਕ ਖੜਾ ਬਾਈ ਜੀ ਹਨਾ, ਮੰਨ ਲਓ ਵੀ ਇਹ ਢੋ ਢੋਆਈ ਦਾ ਕੰਮ ਕਰਦੇ ਆ, ਹੁਣ ਇਹਨਾਂ ਦੇ ਅਗਲੀ ਸਾਈ ਹੈ ਤੇ ਅਗਲਾ ਕੀ ਕਹਿਣ, ਜਿਨ੍ਹਾਂ ਨੂੰ ਫੋਨ ਆ ਗਿਆ ਭਾਈ ਸਾਡਾ ਸਮਾਨ ਜਾਂ ਸਾਡੀ ਜੀਰੀ ਕਦੋਂ ਲੈ ਕੇ ਜਾਏਗਾ, ਇਹ ਇਹੀ ਕਹਿਣਗੇ ਵੀ ਤੁਹਾਡਾ ਅਗਲਾ ਨੰਬਰ ਹੈ ਜਿਹੜਾ ਜਾਂ ਮੈਂ ਆਥਣੇ ਜਾਂ ਮੈਂ ਸਵੇਰੇ ਹਨਾ। ਸੋ ਅਗਲਾ ਨੰਬਰ ਅਸੀਂ ਕਿਹਾ ਵੀ ਅਗਲਾ ਨੰਬਰ ਪਾਲੇ ਦਾ ਗਾ। ਹੁਣ ਇਹਦੀ ਧਮਕੀ ਥੋੜ੍ਹਾ, ਇਹਨੂੰ ਮਾਰਨ ਦੀ ਇਹਨੂੰ ਧਮਕੀ ਕਿਵੇਂ ਸਾਬਤ ਕਰਾ ਸਕਦੇ ਹਾਂ? ਸੋ ਸਾਨੂੰ ਹਰਾਸਮੈਂਟ ਕੀਤਾ ਗਿਆ ਗਾ ਪਾਲੇ ਵੱਲੋਂ। ਸੋ ਅਸੀਂ
ਇਹ ਨੰਬਰ ਦੀ ਗੱਲ ਤੁਹਾਡੇ ਦੁਆਰਾ ਅੱਜ ਕਹੀ ਗਈ ਹੈ ਕਿ ਪਹਿਲਾਂ ਫੋਨ ਤੇ ਜਾਂ ਕਿਸ ਤਰ੍ਹਾਂ ਕਹੀ ਗਈ?
ਇਹ ਜੀ ਬਾਬਾ ਮਨਪ੍ਰੀਤ ਸਿੰਘ ਕੰਨਿਓ ਪਹਿਲਾਂ ਇੱਕ ਵੀਡੀਓ ਦੇ ਵਿੱਚ ਕਹਿ ਦਿੱਤਾ ਗਿਆ ਸੀ ਵੀ ਜਿਵੇਂ ਤਰ੍ਹਾਂ ਤਰ੍ਹਾਂ ਦੇ ਹੋਰ ਪਖੰਡੀ ਬਾਬਿਆਂ ਨੂੰ ਮਿਲੇ ਆ, ਅਗਲਾ ਨੰਬਰ ਸਾਡਾ ਪਾਲੇ ਦਾ ਗਾ। ਤਾਂ ਹੁਣ ਨੰਬਰ ਕੀ ਹੈ, ਉਹਦੀ ਦਰਖਾਸਤ ਹੈ ਜਿਹੜੀ 29 ਸਤੰਬਰ ਨੂੰ ਇਹਨੇ ਦਿੱਤੀ ਸੀ, ਜਿਹਦੇ ਤੇ ਅਸੀਂ ਆਏ ਸੀਗੇ, ਆਪਣਾ ਸਪਸ਼ਟੀਕਰਨ Baba ਜੀ ਨੇ ਦੇ ਦਿੱਤਾ, ਅਸੀਂ ਸਮੁੱਚੀ ਜਥੇਬੰਦੀ ਨੇ ਔਰ ਆਪਣਾ ਪੱਖ ਵੀ ਲਿਖਵਾ ਦਿੱਤਾ। ਅਸੀਂ ਮੰਗ ਕੀਤੀ ਹੈ ਵੀ ਜੋ ਉਹਨਾਂ ਨੇ ਇਦਾਂ ਦੇ ਝੂਠੇ ਮੁਲਕ ਜਾਨੋਂ ਮਾਰਨ ਦੀਆਂ ਧਮਕੀਆਂ ਵਗੈਰਾ ਬੋਲਿਆ, ਉਹਨਾਂ ਦੇ ਪ੍ਰੂਫ ਸਾਬਤ ਕਰੇ ਔਰ SHO ਸਾਹਿਬ ਨੂੰ ਕਹਿਤਾ ਵੀ ਸਾਡੇ ਤੇ ਬਣਦੀ ਕਾਰਵਾਈ ਕਰੇ ਜੇ ਅਸੀਂ ਉਹਨਾਂ ਨੂੰ ਕੋਈ ਧਮਕੀ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਹਾਂ, ਚੈਲੰਜ ਕਰਦੇ ਹਾਂ, ਉਹ ਅੱਜ ਤੁਹਾਡੇ ਚੈਨਲ ਦੇ ਜ਼ਰੀਏ ਵੀ ਕਹਿੰਦੇ ਆ ਵੀ ਇਹ Palla pakhandi ਤੈਂ ਜੋ ਇਲਾਜ ਕੀਤੇ ਆ, ਤੁਹਾਡੀ ਵੀਡੀਓ, ਮੈਨੂੰ ਨਹੀਂ ਪਤਾ ਤੇਰਾ ਘਰ ਕਿੱਥੇ ਆ, ਮੈਨੂੰ ਨਹੀਂ ਪਤਾ ਤੂੰ ਕਿੱਥੇ ਰਹਿਣਾ, ਤੂੰ ਕਿੱਥੇ Pakhand ਕਰਦਾ, ਤੇਰੀ ਵੀਡੀਓ ਅਸੀਂ ਦੇਖਦੇ ਹਾਂ ਜਿਹਦੇ 'ਚ ਤੂੰ ਸਾਬਤ ਕਰਾਉਣਾ ਗਾ, ਕਹਿਣਾ ਗਾ ਲੋਕਾਂ ਨੂੰ ਠੀਕ ਕਰਦਾ। ਜੇਕਰ ਤੇਰੇ 'ਚ ਸ਼ਕਤੀ ਹੈ, ਅਸੀਂ ਲੈ ਕੇ ਆਵਾਂਗੇ ਕਿਸੇ ਬਿਮਾਰ ਨੂੰ, ਅਸੀਂ ਲੈ ਕੇ ਆਵਾਂਗੇ ਕੈਂਸਰ ਵਾਲੇ ਨੂੰ, ਤੂੰ ਉਹਨੂੰ ਠੀਕ ਕਰਕੇ ਦਿਖਾਈ ਬਗੈਰ ਦਵਾਈ ਤੋਂ। ਔਰ ਜੋ ਉਹਨਾਂ ਕੋਲੇ ਜਾਂਦੇ ਨੇ ਇਹ ਮਾਨਸਿਕ ਰੋਗੀ ਨੇ ਜੀ, ਮਾਨਸਿਕ ਰੋਗੀ ਨੇ। ਉਹ ਸਾਬਤ ਕਰਦਾ ਵੀ ਠੀਕ ਕਰਦਾ ਨਾ, ਉਹ ਸਾਬਤ ਕਰ ਦੇਵੇ ਚੈਨਲ ਤੇ ਬੈਠ ਕੇ ਵੀ ਜੋ ਉਹਦੇ ਕੋਲੇ ਆਉਂਦੀ ਹੈ ਉਹ ਸੰਗਤ ਹੈ ਜਾਂ ਮਰੀਜ਼ ਹੈ।
ਪਰ ਬਾਈ ਜੀ, ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਆਉਂਦੇ ਨੇ, ਕੀ ਇਹ ਸਾਰੇ ਹੀ ਮਾਨਸਿਕ ਰੋਗੀ ਹੋ ਗਏ? ਇੰਨਾ ਲੋਕ ਉਹਦੇ ਬਾਬੇ ਦੇ ਪੈਰੀਂ ਹੱਥ ਲਾਉਂਦੇ ਨੇ, ਬਾਬੇ ਨੂੰ ਰੱਬ ਸਮਾਨ ਪੂਜਦੇ ਨੇ, ਉਹ ਕੋਈ ਨਾ ਕੋਈ ਤਾਂ ਗੱਲਬਾਤ ਹੈ ਨਾ ਜਿਹੜੀ ਐਡੀ ਵੱਡੀ ਗਿਣਤੀ 'ਚ ਉੱਥੇ ਲੋਕ ਇਕੱਠੇ ਹੋ ਜਾਂਦੇ ਨੇ।
ਜੀ। ਸੋ ਤੁਹਾਨੂੰ ਪਤਾ ਜੀ ਜਿਹੜੀ ਇਹਨਾਂ ਭੇਡ ਚਾਲ ਹੈ ਨਾ ਮਾਨਸਿਕ, ਹੁਣ ਅਸੀਂ ਕਹਿੰਦੇ ਹਾਂ ਲੋਕਾਂ ਦੇ ਕੀ ਕਹਿਣਾ, ਮੈਂ ਪਹਿਲੀ ਗੱਲ ਮੁਕਾ ਦਿੱਤੀ ਵੀ ਇਹ ਮਾਨਸਿਕ ਰੋਗੀ ਹੈ। ਜਿਹੜੇ ਮਾਨਸਿਕ ਰੋਗੀ ਹੈ ਉਹਨਾਂ ਦੀ ਇੱਕ ਦੁਨੀਆ ਹੀ ਵੱਖਰੀ ਹੈ, ਉਹਨਾਂ ਨੂੰ ਕੁਛ ਮਰਜ਼ੀ ਸਮਝਾਈ ਜਾਓ। ਲੇਕਿਨ ਅਸੀਂ ਜੋ ਚੈਲੰਜ ਕਰਦੇ ਹਾਂ, ਅਸੀਂ ਪਾਲੇ Pakhandi ਨੂੰ ਚੈਲੰਜ ਕਰਦੇ ਹਾਂ ਵੀ ਜੇਕਰ ਤੂੰ ਠੀਕ ਕਰਦਾ ਸਾਨੂੰ, ਅਸੀਂ ਤੇਰੇ ਤੋਂ ਇੱਕੋ ਹੀ ਜਵਾਬ ਮੰਗਦੇ ਹਾਂ ਵੀ ਤੂੰ ਮਾਲਸ਼ ਕਰਕੇ ਐਕੂਪ੍ਰੈਸ਼ਰ ਰਾਹੀਂ ਮਾਲਸ਼ ਕਰਦਾ, ਆਪਰੇਸ਼ਨ ਕਰਦਾ, ਦਵਾਈ ਦਿੰਦਾ, ਦੇਸੀ ਅੰਗਰੇਜ਼ੀ ਹੋਮੋਪੈਥਿਕ, ਤੂੰ ਦੱਸ ਤਾਂ ਸਹੀ ਵੀ ਉਹ ਮਰੀਜ਼ ਨੇ ਤਾਂ ਮਰੀਜ਼ ਨੂੰ ਕਿਹੜੇ ਸਿਸਟਮ ਰਾਹੀਂ ਠੀਕ ਕਰ ਦਾਂਗਾ, ਠੀਕ ਹੈ ਨੀ, ਉਹਦਾ ਇਲਾਜ ਕਿਵੇਂ ਕਰਦਾ। ਵੀ
ਉਹ ਤਾਂ ਕਹਿੰਦੇ ਵੀ ਅਸੀਂ ਦੁਆ ਕਰਦੇ ਹਾਂ ਆਪਣੇ ਮੁਰਸ਼ਦ ਦੇ ਅੱਗੇ, ਆਪਣੇ ਜਿਹੜੇ ਪੀਰ ਨੂੰ ਮੰਨਦੇ ਨੇ ਉਹ ਜਾਂ ਕਿਸੇ ਵੀ ਦੇਵੀ ਦੇਵਤੇ ਨੂੰ ਮੰਨਦੇ ਨੇ, ਵੀ ਉਹਦੇ ਅੱਗੇ ਦੁਆ ਕਰਦੇ ਹਾਂ, ਮਾਲਕ ਦੁਆ ਸੁਣਦਾ ਤੇ ਆਰਾਮ ਮਿਲਦਾ।
ਕਿਸੇ ਸ਼ਾਇਰ ਨੇ ਲਿਖਿਆ, मंजूर होती है दुआ जो दिल से होती है, मुश्किल तो यही है कि ये बड़ी मुश्किल से होती है। ਜਿਹੜੀ ਦੁਆ ਗੀ ਨਾ, ਇਹਦੇ ਵਰਗੇ ਪਖੰਡੀਆਂ ਦੀ, ਲੁਟੇਰਿਆਂ ਦੀ ਨਹੀਂ, ਇਹ Pakhandi ਹੈ।
ਤੁਸੀਂ ਲੁਟੇਰਾ ਕਿਵੇਂ ਕਹਿੰਦੇ ਹੋ?
ਇਹ ਕਿਸੇ ਦੇ, ਉਹ ਦੇਖੋ ਤੁਹਾਡੇ ਸਾਹਮਣੇ ਉਹਨੂੰ ਧਰਮ ਦੀ ਆੜ 'ਚ ਨਹੀਂ ਲੁੱਟਿਆ ਜੀ, ਸਾਡੇ ਕੋਲੇ ਵੀਡੀਓ ਹੈ, ਹੋਰ ਹੈ। ਧਰਮ ਦੀ ਆੜ ਵਿੱਚ ਭੋਲੇ ਭਾਲੇ ਲੋਕਾਂ ਨੂੰ, ਬਿਮਾਰ ਲੋਕਾਂ ਨੂੰ ਗੁੰਮਰਾਹ ਕਰਨਾ, ਕੀ ਤੁਸੀਂ ਮਤਲਬ ਕਿ ਉਹਨੂੰ ਫਿਰ ਕੀ ਕਹੋਗੇ? ਉਹਨੂੰ ਮੈਂ ਦੇਵਤਾ ਕਹਾਂ ਜੀ?
ਪਰ ਲੋਕ ਤਾਂ ਉਹਨੂੰ Baba ਜੀ ਕਹਿੰਦੇ ਨੇ।
Baba ਜੀ ਕਹਿਣ ਦਾ ਕੀ ਆ? ਲੋਕਾਂ ਦਾ ਉਹਨਾਂ ਦੀ ਮਾਨਸਿਕਤਾ ਜਿਹੜੀ ਆ, ਉਹਨਾਂ ਨੂੰ ਗੁਰੂ ਮਹਾਰਾਜ ਸਮੱਤ ਬਖਸ਼ੇ। ਸਾਹਿਬ ਜੀ ਤਾਂ ਕਹਿੰਦੇ ਵੀ ਕਰਮ ਧਰਮ Pakhand ਜੋ ਦਿਸੈ, ਤਿਨ ਜਮ ਜਗਾਤੀ ਲੂਟੈ। ਇੱਕ Pakhand.
ਤੁਸੀਂ ਇਸ ਤੋਂ ਪਹਿਲਾਂ ਹੁਣ ਤੱਕ ਕਿੰਨੇ ਕੁ ਬਾਬਿਆਂ ਕੋਲੇ ਜਾ ਚੁੱਕੇ ਹੋ ਜਿਹਨੂੰ ਤੁਸੀਂ Pakhand ਕਹਿੰਦੇ ਹੋ, Pakhand ਬੰਦ ਕਰਾ ਚੁੱਕੇ ਹੋ ਬਾਬਿਆਂ ਦਾ?
ਦੇਖੋ ਜੀ, ਜੋ ਇੱਕ ਗੈਬੀ ਸ਼ਕਤੀ, ਜਿਹੜਾ ਵਿਅਕਤੀ ਕਹਿੰਦਾ ਗਾ ਵੀ ਗੈਬੀ ਸ਼ਕਤੀ ਵੀ ਮੈਂ ਇਦਾਂ ਹੀ ਠੀਕ ਕਰ ਦੇਣਾ, ਇੱਕ ਦੋ ਕਰਕੇ ਕਰ ਦੇਣਾ ਗਾ, ਉਹਨੂੰ ਅਸੀਂ Pakhandi ਹੀ ਕਹਿੰਦੇ ਆ। ਹਾਂ, ਕੋਈ ਮਾਲਸ਼ ਕਰਦਾ ਤਰ੍ਹਾਂ ਤਰ੍ਹਾਂ ਦੇ ਤੋਂ ਕਿੰਨੇ ਇਲਾਜ ਅੱਗੇ, ਕੋਈ ਐਕੂਪ੍ਰੈਸ਼ਰ ਰਾਹੀਂ ਕਰਦਾ, ਕੋਈ ਕਿਵੇਂ ਨਾ ਕਿਵੇਂ ਕਰਕੇ ਕੋਈ ਦਵਾਈ ਦਿੰਦਾ ਆਯੁਰਵੈਦਿਕ ਤਰੀਕੇ ਨਾਲ, ਹਨਾ, ਉਹ ਤਾਂ ਠੀਕ ਹੈ। ਜਿਹੜਾ ਇਦਾਂ ਹੀ ਕਹਿੰਦਾ ਗਾ, ਫਿਰ ਅਸੀਂ ਲੈ ਕੇ ਆਉਂਦੇ ਹਾਂ ਮਰੀਜ਼, ਸਾਡੇ ਮਰੀਜ਼ ਨੂੰ ਠੀਕ ਕਰਦੇ।
ਨਹੀਂ, ਮੇਰਾ ਸਵਾਲ ਸੀ ਜਿਹੜਾ ਇਹ ਸੀ ਕਿ ਹੁਣ ਤੋਂ ਪਹਿਲਾਂ ਕਿੰਨੇ ਕੁ ਮਰੀਜ਼ਾਂ ਨੂੰ ਜਿਹੜਾ, ਸੌਰੀ, ਕਿੰਨੇ ਕੁ ਬਾਬਿਆਂ ਨੂੰ ਜਿਹੜਾ ਤੁਸੀਂ?
ਅਸੀਂ ਤਕਰੀਬਨ ਜੀ 10 ਪਹਿਲਾਂ ਏਕ ਨੂਰ ਖਾਲਸਾ ਫੌਜ ਦੇ ਵਿੱਚ ਵੀ ਉਹਨੇ ਸੇਵਾ ਨਿਭਾਈ ਆ ਦਾਸ ਨੇ। ਉਦੋਂ ਜੇ ਮੈਂ ਆਪਣੀ ਗੱਲ ਕਰਾਂ, ਜ਼ਿਲ੍ਹੇ ਬਰਨਾਲੇ ਤੋਂ ਮੈਂ 267 ਇਹੋ ਜਿਹੇ ਪੁੱਛਾਂ ਕੱਢਣ ਵਾਲੇ ਬਾਬਿਆਂ ਤੋਂ ਲਿਖਤੀ ਰੂਪ 'ਚ ਲੈਤਾ ਹੋਇਆ ਵੀ ਸਾਡੇ 'ਚ ਕੋਈ ਕਰਾਮਾਤ ਨਹੀਂ ਹੈ। ਸੋ ਜੇਕਰ ਇਹਦੇ 'ਚ ਸਾਡੀ ਨਿੱਜੀ ਦੁਸ਼ਮਣੀ ਨਹੀਂ ਹੈ, ਪਾਲੇ ਕੁਲਾਰਾਂ ਨਾਲ ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ, ਸਿਰਫ ਸਿਧਾਂਤਕ ਲੜਾਈ ਹੈ। ਉਹ ਮਤ ਇਸ ਗੱਲ ਦਾ ਖੌਫ ਰੱਖੇ ਵੀ ਅਸੀਂ ਕੋਈ ਕੁੱਟਣ ਮਾਰਨ ਵਾਲੇ, ਲੜਨ ਵਾਲੇ ਆ। ਅਸੀਂ ਲੜਨ ਵਾਲੇ ਨੇ। ਸਾਡੇ ਨਾਲ ਉਹ ਜਿੱਥੇ ਉਹਨੂੰ ਸੁਰੱਖਿਆ ਦਿੰਦੀ ਆ ਵੀ ਮੈਂ ਸੁਰੱਖਿਅਤ ਹਾਂ, ਉੱਥੇ ਬੈਠ ਕੇ ਤੁਹਾਡੇ ਜਰੀਏ, ਤੁਹਾਡੇ ਚੈਨਲ ਤੇ ਜਿੱਥੇ ਮਰਜ਼ੀ ਬੈਠ ਕੇ ਸਾਡੇ ਕੁਝ ਸਵਾਲਾਂ ਦਾ ਜਵਾਬ ਦੇ ਦੇਵੇ ਤੇ ਅਸੀਂ ਵੀ ਉਹਦੇ ਮੁਰੀਦ ਬਣ ਜਾਵਾਂਗੇ ਜੀ।
ਮਤਲਬ ਜੇਕਰ Pala baba ਜੀ ਇਸ ਵੀਡੀਓ ਨੂੰ ਦੇਖ ਰਹੇ ਨੇ, Pala baba ਇਹ ਕਹਿੰਦੇ ਨੇ ਕਿ ਤੁਸੀਂ ਆਓ ਆਪਣੇ ਨਾਲ ਸਵਾਲ ਜਵਾਬ ਕਰੋ, ਤਾਂ ਤੁਸੀਂ ਤਿਆਰ ਹੋ Baba ਜੀ ਨਾਲ ਬੈਠ ਕੇ?
ਹਾਂ, ਬਿਲਕੁਲ ਬਿਲਕੁਲ ਜੀ, ਤਿਆਰ ਹੈ ਜੀ ਬਿਲਕੁਲ।
ਸੁਰੱਖਿਆ ਦੀ ਜ਼ਿੰਮੇਵਾਰੀ ਲੈਂਦੇ ਹੋ ਉਹਨਾਂ ਦੀ?
ਅਸੀਂ ਉਹਦੀ ਜ਼ਿੰਮੇਵਾਰੀ ਲੈਂਦੇ ਹਾਂ, ਮੈਂ ਸਿੰਘਾਂ ਲਿਆਉਂਗਾ। ਜੇਕਰ ਉਹਨੂੰ ਕੋਈ ਓਏ ਤੱਕ ਉਹਦੇ ਸਤਿਕਾਰ ਕਿਸੇ ਵੀ ਤਰ੍ਹਾਂ ਦੇ ਸ਼ਬਦ ਹੈ ਜਿਹੜੇ ਉਹਨੂੰ ਅਪਮਾਨਜਨਕ ਸ਼ਬਦ ਨਹੀਂ ਬੋਲਣ ਦੇਵਾਂਗੇ। ਹਾਂ, ਜਿਹੜੇ ਬੈਠ ਕੇ ਟੇਬਲ ਤੇ, ਮੈਂ ਜ਼ਿੰਮੇਵਾਰੀ ਲੈਂਦਾ ਉਹਦੀ ਸੁਰੱਖਿਆ ਦੀ, ਉਹ ਬੇਖੌਫ ਹੋ ਕੇ ਬੈਠੇ, ਉਹ ਸਾਡੀ ਜ਼ਿੰਮੇਵਾਰੀ, ਸਾਡਾ ਮਹਿਮਾਨ ਹੋਊਗਾ ਜੀ ਉਹ।
ਜੀ। ਤਾਂ ਕਿਤੇ ਨਾ ਕਿਤੇ ਭਾਈ ਸਾਹਿਬ ਹੋਰਾਂ ਨੇ ਜਿਹੜੀ ਗੱਲ ਕਹੀ ਹੈ ਕਿ ਜੇਕਰ Pala baba ਇਹਨਾਂ ਦੇ ਨਾਲ ਬੈਠ ਕੇ ਵਿਚਾਰਕ ਜਿਹੜਾ ਲੜਾਈ ਹੈ, ਵਿਚਾਰਾਂ ਦੀ ਹੀ ਲੜਾਈ ਹੈ, ਉਹਦੇ ਵਿੱਚ Pala baba ਇਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਲਈ ਤਿਆਰ ਨੇ।
ਹਾਂਜੀ।
ਕਹਿੰਦੇ ਵੀ ਅਸੀਂ ਟੇਬਲ ਟਾਕ ਕਰਨ ਲਈ ਤਿਆਰ ਹਾਂ, ਸਾਡੇ ਨਾਲ ਪਾਲੇ ਬਾਬੇ ਦੀ ਕੋਈ ਦੁਸ਼ਮਣੀ ਨਹੀਂ ਹੈਗੀ, ਪਰ ਕਿਤੇ ਨਾ ਕਿਤੇ ਪਖੰਡਵਾਦ ਆ ਜਿਹੜਾ Punjab 'ਚ, ਉਹਨੂੰ ਅਸੀਂ ਖਤਮ ਕਰਨਾ ਚਾਹੁੰਦੇ ਹਾਂ। ਇਹਨਾਂ ਦੇ ਨਜ਼ਰੀਏ ਤੋਂ Pala baba ਜੀ ਪਖੰਡੀ ਨੇ, ਜਿਸ ਕਰਕੇ ਇਹ ਕਹਿੰਦੇ ਨੇ ਕਿ ਉਹਨੂੰ ਅਸੀਂ ਇਸ ਕੰਮ ਤੇ ਹੁਣ ਰੋਕਣਾ ਪੈਣਾ, ਤੇ ਜਿਸ ਕਰਕੇ ਅੱਜ ਇਹ ਮੁਹਿੰਮ ਹੈ ਜਿਹੜੀ ਅੱਗੇ ਤੋਂ ਅੱਗੇ Punjab ਦੇ ਵਿੱਚ ਵੱਧਦੀ ਜਾ ਰਹੀ ਹੈ। ਬਾਕੀ ਤੁਸੀਂ ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਇਹਨਾਂ ਦੀ ਲਹਿਰ ਬਾਰੇ ਦਿਓ। ਜੁੜੇ ਰਹੋ Puadh web tv ਦੇ ਨਾਲ। ਸਤਿ ਸ਼੍ਰੀ ਅਕਾਲ।